ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਹੋਇਆ, ਜਿਸ ਦੇ ਵਿੱਚ ਪੰਜਾਬ ਦੇ ਹੜ੍ਹਾਂ ਦੇ ਬਾਰੇ ਅਹਿਮ ਚਰਚਾ ਕੀਤੀ ਗਈ ਹੈ। ਸੋ ਇਸੇ ਵਿਚਾਲੇ ਹੀ ਹੁਣ ਜਿਹੜੀ ਹੈ ਮਾਨ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਿੰਦਾ ਮਤਾ ਪੇਸ਼ ਕੀਤਾ ਗਿਆ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸਦਨ ਦੇ ਅੰਦਰ ਮਤਾ ਪੇਸ਼ ਕੀਤਾ ਗਿਆ, ਜਿਹਦੇ 'ਚ ਕੇਂਦਰ ਦੀ ਨਿਖੇਧੀ ਕੀਤੀ ਗਈ ਹੈ ਕਿ ਇੰਨੀ ਭਾਰੀ ਹਾਨੀ ਹੋਣ ਦੇ ਬਾਵਜੂਦ, ਇੰਨਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਕੇਂਦਰ ਨੇ ਪੰਜਾਬ ਦੀ ਬਾਂਹ ਨਹੀਂ ਫੜੀ।
ਜੀ ਜੀ ਹੂੰ ਜੀ ਜੀ
ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਐਲਾਨ ਕਰਕੇ ਗਏ ਸੀ ਪੰਜਾਬ 'ਚ ਕਿ ਰਾਹਤ ਦਿਆਂਗੇ, ਉਹਦੀ ਵੀ ਕਹਿੰਦੇ ਅਜੇ ਤੱਕ ਫੁੱਟੀ ਕੌਡੀ ਨਹੀਂ ਆਈ।
ਹੂੰ ਹੂੰ ਹੂੰ
ਹੋਰ ਰਾਹਤਾਂ ਮਦਦ ਤਾਂ ਕੀ ਮਿਲਣੀ ਸੀ? ਹੜ੍ਹ ਤਾਂ ਆਏ ਹੈ ਕਿ ਖਨਨ ਕਰਕੇ ਜਿਹੜਾ ਹੈਗਾ ਮਾਈਨਿੰਗ ਹੋਈ ਹੈ, ਪੰਜਾਬ ਨੂੰ ਸਮੇਂ ਸਿਰ ਸੰਭਾਲਿਆ ਨਹੀਂ ਗਿਆ, ਜਿਹੜਾ ਪ੍ਰਬੰਧ ਨਹੀਂ ਕੀਤੇ ਗਏ, ਇਸ ਕਰਕੇ ਇੰਨਾ ਵੱਡਾ ਨੁਕਸਾਨ ਹੋਇਆ।
ਜੀ ਹੂੰ ਜੀ
ਸੋ ਸਾਰਾ ਠੀਕਰਾ ਜਿਹੜਾ ਪੰਜਾਬ ਸਿਰ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ।
ਵਿਰੋਧੀ ਧਿਰ ਨੂੰ ਜੰਮ ਕੇ ਲਤਾੜਿਆ ਗਿਆ, ਜੰਮ ਕੇ ਫਟਕਾਰ ਲਗਾਈ ਗਈ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਵਿਰੋਧੀ ਪਾਰਟੀ ਹੈ, ਵਿਰੋਧੀ ਧਿਰ ਹੈ, ਇਹ ਪੰਜਾਬ ਤੇ ਹੜ੍ਹਾਂ ਤੇ ਸਿਆਸਤ ਕਰ ਰਹੀ ਹੈ।
ਅੱਜ ਦੀ ਸਥਿਤੀ ਦੇ ਵਿੱਚ ਵੀ ਉਹੀ ਬੋਲੀ ਬੋਲ ਰਹੀ ਹੈ ਜਿਹੜੀ ਕਿ ਕੇਂਦਰ ਬੋਲ ਰਿਹਾ।
ਹੂੰ
ਦੇਖੋ, ਪੰਜਾਬ ਇੱਕ ਪਾਸੇ ਆਪਾਂ ਕਹਿੰਦੇ ਹਾਂ ਖੜਗ ਪੂਜਾ ਹੈ ਦੇਸ਼ ਲਈ, ਅਨਾਜ ਦਿੰਦਾ ਹੈ, ਦੇਸ਼ ਦੀ ਰਖਵਾਲੀ ਕਰਦਾ ਹੈ, ਅੱਗੇ ਹੋ ਕੇ ਜਦੋਂ ਵੀ ਕੋਈ ਦੁਸ਼ਮਣ ਪੰਜਾਬ ਤੇ ਹਮਲਾ, ਦੇਸ਼ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਪੰਜਾਬੀ ਆਪਣੀ ਹਿੱਕ ਤੇ ਗੋਲੀਆਂ ਖਾਂਦੇ ਆ, ਫੌਜ ਦੀ ਮਦਦ ਕਰਦੇ ਆ।
ਹੂੰ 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 ਹੂੰ
ਤੇ ਹੁਣ ਜੇ ਬਿਪਤਾ ਪਈ ਹੈ ਤੇ ਕਹਿੰਦੇ ਕੇਂਦਰ ਕਿਉਂ ਚੁੱਪ ਹੈ?
ਡੈਮਾਂ ਦਾ ਜਿਹੜਾ ਪ੍ਰਬੰਧਨ ਹੈ ਪੰਜਾਬ ਦੇ ਹਵਾਲੇ ਕਰਨ ਦੀ ਮੰਗ ਉੱਠੀ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਇਹ ਸਾਰਾ ਜਿਹੜਾ ਡੈਮਾਂ ਦਾ ਪ੍ਰਬੰਧ ਆ ਪੰਜਾਬ ਦੇ ਹਵਾਲੇ ਹੋਣਾ ਚਾਹੀਦਾ।
ਹੂੰ
ਹੁਣ ਕੇਂਦਰ ਇਸ ਮਾਮਲੇ ਤੇ ਕੀ ਜਵਾਬ ਦੇਗਾ?
ਹੂੰ
ਹਾਲਾਂਕਿ ਭਾਜਪਾ ਵਾਲੇ ਪ੍ਰੈਸ ਕਾਨਫਰੰਸ ਕਰਨਗੇ ਕਿ ਡੈਮਾਂ ਦਾ ਪ੍ਰਬੰਧ ਕੇਂਦਰ ਦੇ ਹਵਾਲੇ ਹੋਵੇ ਤੇ ਡੁੱਬੇ ਹੋਰ ਕੋਈ ਤੇ ਫੈਸਲਾ ਕੋਈ ਹੋਰ ਲਵੇ।
ਹੂੰ ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਵੇਖ ਰਹੇ ਸਾਡੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਅੱਜ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਪੰਜਾਬ ਦੇ ਅਹਿਮ ਤੇ ਪੱਖਦੇ ਮੁੱਦਿਆਂ ਦੇ ਬਾਰੇ ਵਿੱਚ। ਸੋ ਇਹਨਾਂ ਹੀ ਅਹਿਮ ਮੁੱਦਿਆਂ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਇਸ ਵੇਲੇ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਭ ਤੋਂ ਪਹਿਲਾਂ ਜੋ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਸਰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ ਬੀਬਾ, ਇੰਨੇ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ।
ਜੀ
ਅਹਿਮ ਦਿਨ ਹੈ ਸਮੁੱਚੇ ਪੰਜਾਬੀਆਂ ਲਈ। ਲਓ ਸਵਾਲ।
ਜੀ ਸੋ ਅੱਜ ਪੰਜਾਬ ਦਾ ਅਹਿਮ ਮੁੱਦਾ ਕਿ ਅੱਜ ਪੰਜਾਬ ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਹੋਇਆ, ਜਿਸ ਦੇ ਵਿੱਚ ਪੰਜਾਬ ਦੇ ਹੜ੍ਹਾਂ ਦੇ ਬਾਰੇ ਅਹਿਮ ਚਰਚਾ ਕੀਤੀ ਗਈ ਹੈ। ਸੋ ਇਸੇ ਵਿਚਾਲੇ ਹੀ ਹੁਣ ਜਿਹੜੀ ਹੈ ਮਾਨ ਸਰਕਾਰ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਨਿੰਦਾ ਮਤਾ ਪੇਸ਼ ਕੀਤਾ ਗਿਆ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਬਹੁਤ ਅਹਿਮ ਮਾਮਲਾ, ਆਪਾਂ ਸਾਰੇ ਜਾਣਦੇ ਹਾਂ ਪੰਜਾਬ 'ਚ ਜਿਸ ਤਰ੍ਹਾਂ ਪਿਛਲੇ ਇੱਕ ਮਹੀਨੇ ਤੋਂ ਹੜ੍ਹਾਂ ਦੀ ਤਬਾਹੀ ਹੋਈ ਹੈ, ਹਜ਼ਾਰਾਂ ਏਕੜ ਫਸਲ ਤਬਾਹ ਬਹੁਤ ਸਾਰੇ ਪਿੰਡ ਪਾਣੀ 'ਚ ਘਿਰ ਗਏ, ਹਜ਼ਾਰਾਂ ਘਰ ਢਹਿ ਗਏ, ਮਨੁੱਖੀ ਜਾਨਾਂ ਚਲੀਆਂ ਗਈਆਂ, ਡੰਗਰ ਜਾਨ ਮਾਲ ਦਾ ਵੱਡੀ ਪੱਧਰ ਤੇ ਨੁਕਸਾਨ, ਤਬਾਹੀ।
ਜੀ, ਹੂੰ ਜੀ,
ਇਹ ਕਿਹਾ ਜਾ ਰਿਹਾ ਕਿ ਉੱਨੀ ਸੌ ਅਠਾਸੀ 'ਚ ਹੜ੍ਹਾਂ ਕਾਰਨ ਇਸ ਤਰ੍ਹਾਂ ਦੀ ਤਬਾਹੀ ਹੋਈ ਸੀ, ਪਰ ਹੁਣ ਕਹਿੰਦੇ ਕਿ ਇਸ ਤੋਂ ਵੀ ਵੱਡੀ ਤਬਾਹੀ ਹੋਈ ਹੈ।
ਹੂੰ ਹੂੰ
ਸੋ ਇਹ ਸਾਰੇ ਕਾਸੇ ਦੀ ਜਾਣਕਾਰੀ ਲਈ, ਪੰਜਾਬੀਆਂ ਨਾਲ ਸਾਂਝ ਪਾਉਣ ਲਈ ਜਾਂ ਕੇਂਦਰ ਨੂੰ ਸੁਨੇਹਾ ਦੇਣ ਲਈ ਅੱਜ ਜਦੋਂ ਆਪਾਂ ਗੱਲ ਕਰ ਰਹੇ ਹਾਂ ਤਾਂ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਬੁਲਾਇਆ ਗਿਆ, ਜਿਹੜਾ ਹੜ੍ਹਾਂ ਦੇ ਮੁੱਦੇ ਨਾਲ ਹੀ ਸੰਬੰਧਿਤ ਹੈ।
ਜੀ, ਹੂੰ ਹੂੰ
ਮੁੱਖ ਮੰਤਰੀ bhagwantmann ਦੀ ਸਰਕਾਰ, ਉਹਦੇ ਵੱਲੋਂ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸਦਨ ਦੇ ਅੰਦਰ ਮਤਾ ਪੇਸ਼ ਕੀਤਾ ਗਿਆ, ਜਿਹਦੇ 'ਚ ਕੇਂਦਰ ਦੀ ਨਿਖੇਧੀ ਕੀਤੀ ਗਈ ਹੈ ਕਿ ਇੰਨੀ ਭਾਰੀ ਹਾਨੀ ਹੋਣ ਦੇ ਬਾਵਜੂਦ, ਇੰਨਾ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਕੇਂਦਰ ਨੇ ਪੰਜਾਬ ਦੀ ਬਾਂਹ ਨਹੀਂ ਫੜੀ, ਪੰਜਾਬ ਦੀ ਮਦਦ ਨਹੀਂ ਕਰੀ।
ਜੀ ਜੀ, ਹੂੰ ਜੀ ਜੀ ਹੂੰ ਹੂੰ
ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਸੋਲਾਂ ਸੌ ਕਰੋੜ ਰੁਪਏ ਦਾ ਜਿਹੜਾ ਐਲਾਨ ਕਰਕੇ ਗਏ ਸੀ ਪੰਜਾਬ 'ਚ ਕਿ ਰਾਹਤ ਦਿਆਂਗੇ, ਉਹਦੀ ਵੀ ਕਹਿੰਦੇ ਅਜੇ ਤੱਕ ਫੁੱਟੀ ਕੌਡੀ ਨਹੀਂ ਆਈ।
ਹੂੰ ਹੂੰ ਹੂੰ
ਹੋਰ ਰਾਹਤਾਂ ਮਦਦ ਤਾਂ ਕੀ ਮਿਲਣੀ ਸੀ?
ਹੂੰ ਹੂੰ
ਇਹੋ ਜਿਹੀ ਸਥਿਤੀ ਦੇ ਅੰਦਰ ਕਿਹਾ ਕਿ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ, ਵਿਤਕਰਾ ਕੀਤਾ ਜਾ ਰਿਹਾ।
ਹੂੰ
ਔਰ ਇਹ ਮਤਾ ਲਿਆਂਦਾ ਗਿਆ ਪੰਜਾਬ ਦੇ ਜਲ ਸਰੋਤ ਮੰਤਰੀ ਅਮਰਿੰਦਰ ਗੋਇਲ ਵੱਲੋਂ।
ਹੂੰ
ਉਹਨਾਂ ਵੱਲੋਂ ਸਪਸ਼ਟ ਇਹ ਗੱਲ ਕੀਤੀ ਗਈ ਕਿ ਕੇਂਦਰ ਦੇ ਮੰਤਰੀ ਆਏ, ਪ੍ਰਧਾਨ ਮੰਤਰੀ ਆਏ, ਭਾਜਪਾ ਦੇ ਆਗੂ ਆਏ, ਪਰ ਕੇਂਦਰ ਦੀ ਜਿਹੜੀ ਭਾਜਪਾ ਦੀ ਸਰਕਾਰ ਹੈ ਉਹ ਪੰਜਾਬ ਨਾਲ ਲਗਾਤਾਰ ਧੱਕਾ ਕਰ ਰਹੀ ਹੈ।
ਜੀ ਹੂੰ ਹੂੰ ਹੂੰ
ਕਿਉਂ? ਇੱਕ ਤਾਂ ਉਹਨਾਂ ਨੇ ਵੱਡੀ ਮਿਸਾਲ ਦੇ ਦਿੱਤੀ ਹੈ ਕਿ ਜਦੋਂ ਕਿਸਾਨੀ ਅੰਦੋਲਨ ਸੀ, ਕੇਂਦਰ ਨੂੰ ਜਿਹੜੇ ਤਿੰਨ ਕਾਲੇ ਕਾਨੂੰਨ ਸੀ ਉਹ ਵਾਪਸ ਲੈਣੇ ਪਏ ਤੇ ਉਹਦੇ ਵਿਰੋਧ ਦੇ ਵਿੱਚ ਕਹਿੰਦੇ ਹੁਣ ਇਹ ਬਦਲਾ ਲਿਆ ਜਾ ਰਿਹਾ ਕੇਂਦਰ ਵੱਲੋਂ, ਪੰਜਾਬ ਦੀ ਮਦਦ ਨਹੀਂ ਕੀਤੀ ਜਾ ਰਹੀ।
ਜੀ ਹੂੰ
ਇਹ ਸਾਰੇ ਕੁਝ ਕਹਿਣ ਦੇ ਬਾਵਜੂਦ ਬਲਕਿ ਠੀਕਰਾ ਪੰਜਾਬ ਸਿਰ ਭੰਨਿਆ ਜਾ ਰਿਹਾ।
ਹੂੰ
ਬਹੁਤ ਸਾਰੇ ਮੁੱਦੇ ਆ ਜਿਨ੍ਹਾਂ ਦੀ ਉਹਨਾਂ ਨੇ ਗੱਲ ਕੀਤੀ ਹੈ। ਖਾਸ ਤੌਰ ਤੇ ਕਹਿੰਦੇ ਜਿਹੜੇ ਮੰਤਰੀ ਆਏ ਵੀ, ਕੇਂਦਰ ਵੱਲੋਂ ਕਿਹਾ ਵੀ ਜਾ ਰਿਹਾ, ਉਹਨਾਂ ਨੂੰ ਕਿਹਾ ਜਾ ਰਿਹਾ ਜੀ ਪੰਜਾਬ 'ਚ ਹੜ੍ਹ ਤਾਂ ਆਏ ਹੈ ਕਿ ਖਨਨ ਕਰਕੇ ਜਿਹੜਾ ਹੈਗਾ ਮਾਈਨਿੰਗ ਹੋਈ ਹੈ, ਪੰਜਾਬ ਨੂੰ ਸਮੇਂ ਸਿਰ ਸੰਭਾਲਿਆ ਨਹੀਂ ਗਿਆ, ਜਿਹੜਾ ਪ੍ਰਬੰਧ ਨਹੀਂ ਕੀਤੇ ਗਏ, ਇਸ ਕਰਕੇ ਇੰਨਾ ਵੱਡਾ ਨੁਕਸਾਨ ਹੋਇਆ।
ਜੀ ਹੂੰ ਹੂੰ ਜੀ
ਸੋ ਸਾਰਾ ਠੀਕਰਾ ਜਿਹੜਾ ਪੰਜਾਬ ਸਿਰ ਭੰਨਣ ਦੀ ਕੋਸ਼ਿਸ਼ ਕੀਤੀ ਗਈ ਹੈ।
ਹੂੰ ਹੂੰ
ਉਹਦੇ ਲਈ ਕਿਹਾ ਗਿਆ ਕਿ ਇਸ ਬਿਪਤਾ ਦੀ ਘੜੀ ਚਾਹੀਦਾ ਤੇ ਅਸੀਂ ਕੇਂਦਰ ਨੂੰ ਪੰਜਾਬ ਲਈ ਅੱਗੇ ਆਉਂਦਾ, ਪੰਜਾਬ ਦੀ ਮਦਦ ਕਰਦਾ।
ਹੂੰ
ਪ੍ਰਧਾਨ ਮੰਤਰੀ ਨੇ ਆਉਣ ਦੇ ਬਾਵਜੂਦ ਹੀ ਅਜੇ ਤੱਕ ਕੋਈ ਮਦਦ ਨਹੀਂ ਕੀਤੀ।
ਜੀ
ਕਹਿੰਦੇ ਜਿਹੜਾ ਦੋ ਸੌ ਚਾਲੀ ਕਰੋੜ ਰੁਪਏ ਦੀ ਗੱਲ ਕਰਦੇ ਆ ਨਾ ਕਿ ਦੋ ਸੌ ਚਾਲੀ ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ, ਉਹ ਮਦਦ ਦਾ ਕਹਿੰਦੇ ਹੋਊਗਾ ਜਿਹੜੀ ਪਿਛਲੇ ਬਜਟ ਸੈਸ਼ਨ 'ਚ ਕੇਂਦਰੀ ਵਿੱਤ ਮੰਤਰੀ ਵੱਲੋਂ ਕੁਦਰਤੀ ਆਫਤ ਫੰਡ ਜਿਹੜੇ ਕੌਮੀ ਪੱਧਰ ਤੇ ਰੱਖੇ ਗਏ ਆ, ਉਹਦੇ ਚੋਂ ਦੋ ਸੌ ਚਾਲੀ ਕਰੋੜ ਦਿੱਤਾ ਗਿਆ, ਨਾ ਕਿ ਸੋਲਾਂ ਸੌ ਕਰੋੜ ਚੋਂ ਅਜੇ ਕੁਝ ਵੀ ਨਹੀਂ ਦਿੱਤਾ ਗਿਆ।
ਹੂੰ ਜੀ ਹੂੰ ਹੂੰ ਜੀ
ਸੋ ਪੰਜਾਬ ਵੱਲੋਂ ਨਿਖੇਧੀ ਮਤਾ ਲਿਆਂਦਾ ਗਿਆ, ਜਿਹੜਾ ਕਿ ਲੱਗਦਾ ਅਗਲੇ ਦਿਨਾਂ ਜਦੋਂ ਵੀ ਇਹ ਸਦਨ ਦੇ ਵਿੱਚ ਸਮਾਪਤੀ ਹੋਏਗੀ, ਨਿਖੇਧੀ ਮਤੇ ਨੂੰ ਪ੍ਰਵਾਨਗੀ ਹੋਏਗੀ।
ਜੀ ਹੂੰ ਜੀ
ਪਰ ਜਿਸ ਮਤੇ ਤੇ ਚੰਗੀ ਭਖਵੀਂ ਬਹਿਸ ਹੋ ਰਹੀ ਹੈ ਕਿ ਪੰਜਾਬ ਨਾਲ ਕਿਉਂ ਵੱਡੀ ਪੱਧਰ ਤੇ ਵਿਤਕਰਾ, ਹਾਲਾਂਕਿ ਹੋਰ ਵੀ ਬਹੁਤ ਸਾਰੇ ਸਵਾਲ ਉੱਠ ਰਹੇ ਆ, ਪਰ ਇੱਕ ਗੱਲ ਦੇ ਉੱਤੇ ਆਪਸੀ ਮਤਭੇਦ ਹੋਣ ਦੇ ਬਾਵਜੂਦ congress ਮੁੱਖ ਵਿਰੋਧੀ ਧਿਰ ਹੈ ਤੇ ਆਪ ਹੈ, ਹੋਰ ਤਾਂ ਕੋਈ ਖਾਸ ਤੌਰ ਤੇ ਰੜਕਦੀ ਨਜ਼ਰ ਨਹੀਂ ਆਈ, ਪਰ ਦੋਨੇ ਤਰ੍ਹਾਂ ਦੇ ਆਪਸੀ ਮਤਭੇਦ ਨਜ਼ਰ ਵੀ ਆਏ ਹੈ।
ਹੂੰ ਹੂੰ ਹੂੰ
ਪਰ ਇਸ ਸਵਾਲ ਤੇ ਸਹਿਮਤੀ ਹੈ ਕਿ ਕੇਂਦਰ ਵੱਡੀ ਪੱਧਰ ਤੇ ਵਿਤਕਰਾ ਕਰ ਰਿਹਾ ਪੰਜਾਬ ਨਾਲ ਔਰ ਬਿਪਤਾ ਦੇ ਸਮੇਂ 'ਚ ਵੀ ਪੰਜਾਬ ਦੇ ਨਾਲ ਖੜਾ ਹੁੰਦਾ ਨਜ਼ਰ ਨਹੀਂ ਆ ਰਿਹਾ।
ਹੂੰ ਹੂੰ ਹੂੰ
ਜੀ
ਜੀ। ਸੋ ਇਸੇ ਵਿਚਾਲੇ ਹੀ ਸਦਨ ਦੇ ਵਿੱਚ ਵਿਰੋਧੀ ਧਿਰ ਤੇ ਹਾਕਮ ਧਿਰ ਜਿਹੜੀ ਹੈ ਆਮੋ ਸਾਹਮਣੇ ਹੋਈਆਂ ਨੇ। ਸੇ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ ਦੇ ਵੱਲੋਂ ਜਿਹੜਾ ਹੈ ਇਸ ਸਮੇਂ ਜਿਹੜਾ ਹੈ ਸਦਨ ਦੇ ਵਿੱਚ ਵਿਰੋਧੀ ਧਿਰ ਨੂੰ ਜੰਮ ਕੇ ਲਤਾੜਿਆ ਗਿਆ, ਜੰਮ ਕੇ ਫਟਕਾਰ ਲਗਾਈ ਗਈ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਜਿਹੜੀ ਵਿਰੋਧੀ ਪਾਰਟੀ ਹੈ, ਵਿਰੋਧੀ ਧਿਰ ਹੈ, ਇਹ ਪੰਜਾਬ ਤੇ ਹੜ੍ਹਾਂ ਤੇ ਸਿਆਸਤ ਕਰ ਰਹੀ ਹੈ।
ਬਿਲਕੁਲ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਕੇਂਦਰ 'ਚ ਆ ਜਿੱਦਾਂ ਆਪਾਂ ਗੱਲ ਕਰਦੇ ਹਾਂ ਕਿ ਜਿਸ ਤਰ੍ਹਾਂ ਦੀ ਸਥਿਤੀ ਪੰਜਾਬ ਦੇ ਬਾਰੇ 'ਚ ਅਪਰੋਚ ਹੈਗੀ ਹੈ, ਤੇ ਅੱਜ ਜਦੋਂ ਆਪਾਂ ਉਹੀ ਮਾਮਲਾ ਪੰਜਾਬ ਵਿਧਾਨ ਸਭਾ 'ਚ ਦੇਖਦੇ ਹਾਂ ਤਾਂ ਇੱਥੇ ਕੀ ਹੋ ਰਿਹਾ?
ਜੀ
ਇੱਕ ਪਾਸੇ ਤਾਂ ਕੇਂਦਰ ਦੀ ਆਲੋਚਨਾ ਹੋ ਰਹੀ ਹੈ, ਦੂਜੇ ਪਾਸੇ ਚਾਹੇ ਆਪ ਹੈ ਚਾਹੇ congress ਹੈ, ਇੱਕ ਦੂਜੇ ਦੇ ਖਿਲਾਫ ਖੜਦੇ ਨਜ਼ਰ ਆ ਰਹੇ ਹੈ।
ਹੂੰ ਹੂੰ ਹੂੰ
ਜਦੋਂ ਤੁਸੀਂ ਕਿਹਾ ਕਿ ਵਿੱਤ ਮੰਤਰੀ ਨੇ ਹਰਪਾਲ ਚੀਮਾ ਨੇ ਕਿਹਾ ਕਿ congress ਜਿਹੜੀ ਭਾਜਪਾ ਦੀ ਬੋਲੀ ਬੋਲ ਰਹੀ ਹੈ, ਕਹਿੰਦੇ ਮਦਦ ਤਾਂ ਪੰਜਾਬ ਦੀ ਕਰਨੀ ਚਾਹੀਦੀ ਸੀ ਤੇ ਉਹਦੀ ਸਥਿਤੀ ਦੇ ਵਿੱਚ, ਤੇ ਉਹ ਕਹਿੰਦੇ ਘੱਟੋ ਘੱਟ ਹੜ੍ਹਾਂ ਦੇ ਮੁੱਦੇ ਤੇ ਰਾਜਨੀਤੀ ਨਹੀਂ ਕਰਨੀ ਚਾਹੀਦੀ।
ਹੂੰ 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 ਜੀ
ਹਾਲਾਂਕਿ ਇਸ ਤੋਂ ਪਹਿਲਾਂ ਜਦੋਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ ਸੀ, ਸਪੀਕਰ ਕਰਤਾਰ ਸਿੰਘ ਸੰਧਵਾਂ ਨੇ ਥੋੜ੍ਹਾ ਵਿਸਥਾਰ ਵਿੱਚ ਹੜ੍ਹਾਂ ਦੀ ਸਥਿਤੀ ਬਾਰੇ ਜਾਣਕਾਰੀ ਦਿੰਦਿਆਂ ਸਦਨ ਤੋਂ ਸਰਬਸੰਮਤੀ ਨਾਲ ਇਹ ਮਤਾ ਪ੍ਰਵਾਨ ਕਰਨ ਦੀ ਇੱਥੇ ਮੰਗ ਕੀਤੀ।
ਹੂੰ
ਉੱਥੇ ਇਹ ਵੀ ਕਿਹਾ ਗਿਆ ਕਿ ਇਸ ਮਾਮਲੇ ਤੇ ਰਾਜਨੀਤੀ ਨਹੀਂ ਹੋਣੀ ਚਾਹੀਦੀ, ਸਮੁੱਚੇ ਪੰਜਾਬ ਨੂੰ ਇੱਕ ਥਾਂ ਖੜ੍ਹੇ ਹੋਣਾ ਨਜ਼ਰ ਆਉਣਾ ਚਾਹੀਦਾ।
ਜੀ
ਇਸ ਮਾਮਲੇ ਤੇ ਹਾਕਮ ਧਿਰ ਵੱਲੋਂ ਖਾਸ ਤੌਰ ਤੇ ਗੱਲ ਕਹੀ ਗਈ ਕਿ congress ਜਿਹੜੀ ਹੈਗੀ ਆ ਅੱਜ ਦੀ ਸਥਿਤੀ ਦੇ ਵਿੱਚ ਵੀ ਉਹੀ ਬੋਲੀ ਬੋਲ ਰਹੀ ਹੈ ਜਿਹੜੀ ਕਿ ਕੇਂਦਰ ਬੋਲ ਰਿਹਾ।
ਹੂੰ ਜੀ ਹੂੰ ਹੂੰ
ਟਕਰਾਅ ਦੀ ਸਥਿਤੀ ਲਗਾਤਾਰ, ਹਾਲਾਂਕਿ ਕੁਝ ਇਹੋ ਜਿਹੇ ਮਾਮਲੇ ਵੀ ਆਏ, ਫਾਰ ਐਗਜ਼ਾਮਪਲ ਜਿਹੜਾ ਚੁਰਾਸੀ ਦਾ ਕਤਲੇਆਮ ਦਾ ਮਾਮਲਾ ਵੀ ਆਇਆ, ਹਾਲਾਂਕਿ ਹੜ੍ਹਾਂ ਦੀ ਸਥਿਤੀ ਨਾਲ ਸੰਬੰਧਿਤ ਨਹੀਂ ਹੈ ਮਾਮਲਾ, ਪਰ ਜਦੋਂ ਟਕਰਾਅ ਦੀ ਸਥਿਤੀ ਬਣਦੀ ਹੈ ਤਾਂ ਸਦਨ ਦੇ ਅੰਦਰ ਇਹੋ ਜਿਹੇ ਮੁੱਦੇ ਵੀ ਆਉਂਦੇ ਆ, ਇੱਕ ਦੂਜੇ ਨੂੰ ਕਿਸ ਤਰ੍ਹਾਂ ਲਤਾੜਿਆ ਜਾ ਸਕਦਾ ਹੈ ਜਾਂ ਕਿਸ ਤਰ੍ਹਾਂ ਨੀਵਾਂ ਦਿਖਾਇਆ ਜਾ ਸਕਦਾ ਹੈ।
ਹੂੰ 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 ਹੂੰ
ਥੋੜ੍ਹਾ ਚਾਹੀਦਾ ਤਾਂ ਇਹ ਸੀਗਾ ਕਿ ਇਸ ਮਾਮਲੇ ਤੇ ਇੱਕ ਸਰਬਸੰਮਤੀ ਵਾਲੀ ਪੋਜ਼ੀਟਿਵ ਅਪਰੋਚ ਰੱਖੀ ਜਾਂਦੀ, ਚਾਹੇ congress ਹੈ ਚਾਹੇ ਆਪ ਵਾਲੇ ਹੈ, ਪਰ ਵਿਰੋਧੀ ਧਿਰ ਹੋਵੇ ਚਾਹੇ ਹੁਕਮਰਾਨ ਧਿਰ ਹੋਵੇ, ਉਹਨਾਂ ਵੱਲੋਂ ਜਿਸ ਤਰ੍ਹਾਂ ਟਕਰਾਅ ਦੀ ਸਥਿਤੀ ਬਣੀ, ਹਾਲਾਂਕਿ ਵਿੱਚ ਵਿੱਚ ਜਿਹੜੇ ਹੈਗੇ ਆ aamadmiparty ਦੇ ਆਗੂ ਕੁਲਦੀਪ ਧਾਲੀਵਾਲ, ਹਰਪਾਲ ਚੀਮਾ ਨੇ ਵੀ ਅਖੀਰ ਦੇ ਵਿੱਚ ਇਹੀ ਗੱਲ ਕਹੀ ਕਿ ਸਾਨੂੰ ਟਕਰਾਅ ਨਹੀਂ ਕਰਨਾ ਚਾਹੀਦਾ ਆਪਸ ਵਿੱਚ, ਸਾਨੂੰ ਕੇਂਦਰ ਤੋਂ ਪੰਜਾਬ ਦੇ ਲਈ ਮਦਦ ਮੰਗਣੀ ਚਾਹੀਦੀ ਹੈ, ਕਿਉਂਕਿ ਸਾਫ਼ ਗੱਲ ਹੈ ਸੋਲਾਂ ਸੌ ਕਰੋੜ ਰੁਪਏ ਜਿਹੜਾ ਦੇਣ ਦੀ ਗੱਲ ਕੀਤੀ ਹੈ ਉਹ ਵੀ ਨਹੀਂ।
ਜੀ ਜੀ ਹੂੰ ਜੀ ਹੂੰ ਹੂੰ ਜੀ
ਔਰ ਪੰਜਾਬ ਨੇ ਮੰਗ ਤਾਂ ਕੀਤੀ ਸੀ ਵੀਹ ਹਜ਼ਾਰ ਕਰੋੜ ਦੀ, ਵੀਹ ਹਜ਼ਾਰ ਕਰੋੜ ਦੀ ਮੰਗ ਦੀ ਤਾਂ ਗੱਲ ਸੁਣਵਾਈ ਨਹੀਂ ਹੋਈ।
ਜੀ ਹੂੰ
ਔਰ ਦੂਜੀ ਗੱਲ ਜਿਹੜੀ ਪੰਜਾਬ ਨੂੰ ਖਾਸ ਤੌਰ ਤੇ ਇੱਕ ਚੀਜ਼ ਜਾਂ ਟਾਸਕ ਇਸ ਗੱਲ ਦੀ ਹੈ ਕਿ ਮੁੱਖ ਮੰਤਰੀ bhagwantmann ਨੇ ਪ੍ਰਧਾਨ ਮੰਤਰੀ ਨੂੰ ਪੱਤਰ ਲਿਖਿਆ, ਪਹੁੰਚ ਕੀਤੀ। ਇੰਨੇ ਦਿਨ ਬੀਤ ਜਾਣ ਦੇ ਬਾਵਜੂਦ ਵੀ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ।
ਹੂੰ
ਦੇਖੋ, ਪੰਜਾਬ ਇੱਕ ਪਾਸੇ ਆਪਾਂ ਕਹਿੰਦੇ ਹਾਂ ਖੜਗ ਪੂਜਾ ਹੈ ਦੇਸ਼ ਲਈ, ਅਨਾਜ ਦਿੰਦਾ ਹੈ, ਦੇਸ਼ ਦੀ ਰਖਵਾਲੀ ਕਰਦਾ ਹੈ, ਅੱਗੇ ਹੋ ਕੇ ਜਦੋਂ ਵੀ ਕੋਈ ਦੁਸ਼ਮਣ ਪੰਜਾਬ ਤੇ ਹਮਲਾ, ਦੇਸ਼ ਤੇ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਤਾਂ ਪੰਜਾਬੀ ਆਪਣੀ ਹਿੱਕ ਤੇ ਗੋਲੀਆਂ ਖਾਂਦੇ ਆ, ਫੌਜ ਦੀ ਮਦਦ ਕਰਦੇ ਆ।
ਹੂੰ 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 ਹੂੰ
ਤੇ ਹੁਣ ਜੇ ਬਿਪਤਾ ਪਈ ਹੈ ਤੇ ਕਹਿੰਦੇ ਕੇਂਦਰ ਕਿਉਂ ਚੁੱਪ ਹੈ?
ਹੂੰ
ਪ੍ਰਧਾਨ ਮੰਤਰੀ ਇੱਥੇ ਹੋ ਕੇ ਵੀ ਗਏ ਹੈ, ਹਾਲਾਤ ਵੀ ਦੇਖੇ ਹੈ, ਇਹਦੇ ਬਾਵਜੂਦ ਵੀ ਜਿਹੜਾ ਹੈਗਾ ਪੰਜਾਬ ਦਾ ਮੁੱਖ ਮੰਤਰੀ ਮਿਲਣ ਲਈ ਗੱਲ ਕਹਿ ਰਿਹਾ, ਜੇ ਮਿਲਣਗੇ ਤਾਂ ਆਪਣਾ ਪੰਜਾਬ ਦੀ ਸਥਿਤੀ ਬਾਰੇ ਜਾਣਕਾਰੀ ਦੇਣਗੇ।
ਹੂੰ
ਪੰਜਾਬ ਨੂੰ ਰਾਹਤ ਦੇਣਾ ਤਾਂ ਇੱਕ ਪਾਸੇ ਰਿਹਾ, ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਣ ਦਾ ਸਮਾਂ ਤੱਕ ਨਹੀਂ ਦਿੱਤਾ ਗਿਆ।
ਹੂੰ
ਮੇਰਾ ਖਿਆਲ ਹੈ ਕਿ ਬੀਇੰਗ ਏ ਜਰਨਲਿਸਟ ਮੈਂ ਇਹ ਗੱਲ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂ। ਇੰਨੇ ਲੰਬੇ ਆਪਣੇ ਪ੍ਰੋਫੈਸ਼ਨਲ ਕੈਰੀਅਰ 'ਚ ਮੈਂ ਪਹਿਲਾ ਮੌਕਾ ਦੇਖਿਆ ਕਿ ਇਹੋ ਜਿਹੇ ਸੰਕਟ ਦੇ ਸਮੇਂ 'ਚ ਕਿਸੇ ਸੂਬੇ ਦਾ ਮੁੱਖ ਮੰਤਰੀ ਪ੍ਰਧਾਨ ਮੰਤਰੀ ਤੋਂ ਮੁਲਾਕਾਤ ਲਈ ਸਮਾਂ ਮੰਗ ਰਿਹਾ ਹੋਵੇ ਔਰ ਮੁਲਾਕਾਤ ਲਈ ਸਮਾਂ ਨਾ ਦਿੱਤਾ ਜਾਵੇ।
ਹੂੰ ਜੀ
ਔਰ ਇਹੀ ਵਜ੍ਹਾ ਹੈ, ਮੈਂ ਦਰਸ਼ਕਾਂ ਨਾਲ ਇਹ ਗੱਲ ਵੀ ਸਾਂਝੀ ਕਰਨੀ ਚਾਹਾਂਗਾ, ਇਹ ਵੀ ਸ਼ਾਇਦ ਪੰਜਾਬ ਦੇ ਇਤਿਹਾਸ 'ਚ ਪਹਿਲਾ ਮੌਕਾ ਆਇਆ ਕਿ ਹੁਕਮਰਾਨ ਧਿਰ ਦੇ ਜਿਹੜੇ ਵਿਧਾਇਕ ਹੈ, ਮੰਤਰੀ ਹੈ, ਉਹਨਾਂ ਵੱਲੋਂ ਸਦਨ 'ਚ ਤਖਤੀਆਂ ਚੁੱਕ ਕੇ ਪ੍ਰਧਾਨ ਮੰਤਰੀ ਦੇ ਖਿਲਾਫ ਮੁਰਦਾਬਾਦ ਕਹਿਣਾ ਪਿਆ, ਸਪੀਕਰ ਦੇ ਅੱਗੇ ਆ ਕੇ ਨਾਅਰੇਬਾਜ਼ੀ ਕੀਤੀ।
ਹੂੰ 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 ਜੀ ਹੂੰ ਜੀ ਹੂੰ
ਯਾਨੀ ਕਦੇ ਪਹਿਲਾਂ ਅਜਿਹਾ ਮੌਕਾ ਨਹੀਂ ਆਇਆ ਕਿ ਸਰਕਾਰ ਆਪਣੀ ਹੋਵੇ, ਵਿਧਾਇਕ ਆਪਣੇ, ਸਰਕਾਰ ਆਪਣੀ, ਐਮ ਐਲ ਏ, ਮੰਤਰੀ ਸਾਰਾ, ਤੇ ਉਹਨਾਂ ਵੱਲੋਂ ਹੀ ਜਿਹੜਾ ਹੈਗਾ ਸਦਨ ਦੇ ਅੰਦਰ ਵਿਰੋਧੀ ਧਿਰ ਦਾ ਪ੍ਰੋਟੈਸਟ ਕਰ ਦਿੰਦੇ ਕਿ ਸਾਨੂੰ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂ ਸਾਡੀ ਗੱਲ ਨਹੀਂ ਮੰਨੀ ਗਈ।
ਹੂੰ ਹੂੰ ਜੀ
ਪਰ ਇਹ ਪੰਜਾਬ ਦੇ ਪੰਜਾਬ ਵਿਧਾਨ ਸਭਾ ਦੇ ਇਤਿਹਾਸ ਵਿੱਚ ਇਹ ਪਹਿਲਾ ਮੌਕਾ ਹੈ ਕਿ ਹਾਕਮ ਧਿਰ ਵੱਲੋਂ ਹੀ ਪੰਜਾਬ ਵਿਧਾਨ ਸਭਾ ਦੇ ਅੰਦਰ ਤਖਤੀਆਂ ਲੈ ਕੇ ਪ੍ਰੋਟੈਸਟ ਕੀਤਾ ਗਿਆ, ਰੋਸ ਪ੍ਰਗਟ ਕੀਤਾ ਗਿਆ ਕਿ ਕੇਂਦਰ ਸਾਡੇ ਨਾਲ ਵੱਡਾ ਵਿਤਕਰਾ ਕਰ ਰਿਹਾ ਹੈ।
ਹੂੰ ਜੀ ਜੀ
ਔਰ ਸਪੀਕਰ ਨੂੰ ਸਾਰੇ ਕਾਸੇ ਦੇ ਚੱਲਦਿਆਂ ਘੱਟੋ ਘੱਟ ਵੀਹ ਮਿੰਟ ਲਈ ਫਿਰ ਸਦਨ ਮੁਲਤਵੀ ਕਰਨਾ ਪਿਆ।
ਹੂੰ
ਵੀਹ ਮਿੰਟ ਦੇ ਬਾਅਦ ਨਵੇਂ ਸਿਰੇ ਤੋਂ ਕਾਰਵਾਈ ਸ਼ੁਰੂ ਹੋਈ।
ਜੀ
ਜਾਣੀ ਗੱਲ ਬੜੀ ਸਾਫ਼ ਜਿਹੀ ਨਜ਼ਰ ਆਈ ਹੈ ਉੱਥੇ ਕਿ ਭਾਜਪਾ ਸਾਰੇ ਮਾਮਲੇ 'ਚ ਅਲੱਗ ਥਲੱਗ ਪੈਂਦੀ ਨਜ਼ਰ ਆਈ ਹੈ।
ਜੀ ਜੀ
ਹਾਲਾਂਕਿ ਵੱਖਰੀ ਗੱਲ ਆਪਾਂ ਸਾਰੇ ਜਾਣਦੇ ਹਾਂ ਕਿ ਜਿਵੇਂ ਵਿਧਾਨ ਸਭਾ ਦਾ ਸੈਸ਼ਨ ਖਤਮ ਹੋਏਗਾ ਜਾਂ ਉਸ ਤੋਂ ਪਹਿਲਾਂ ਹੀ ਆਪ ਦੇ ਜਿਸ ਤਰ੍ਹਾਂ ਗੱਲ ਹੋਈ ਹੈ, ਉੱਥੇ congress ਨੇ ਗੱਲ ਕੀਤੀ ਹੈ, ਇਸੇ ਤਰੀਕੇ ਨਾਲ ਭਾਜਪਾ ਦੇ ਆਗੂ ਆਪਣੇ ਮੀਡੀਆ ਵਾਲੇ ਮਿੱਤਰਾਂ ਨੂੰ ਬੁਲਾਉਣਗੇ ਤੇ ਆਪਣੀ ਗੱਲ ਕਹਿਣਗੇ।
ਜੀ ਹੂੰ
ਪਰ ਕਿਉਂਕਿ ਪੰਜਾਬ ਵਿਧਾਨ ਸਭਾ ਦਾ ਸਦਨ ਜਿਹਨੂੰ ਇੱਕ ਪਵਿੱਤਰ ਸਦਨ ਕਿਹਾ ਜਾਂਦਾ ਹੈ, ਜਿਹਨੂੰ ਸਾਰਾ ਪੰਜਾਬ ਸੁਣਦਾ ਦੇਖਦਾ, ਉੱਥੇ ਜਿਹੜੇ ਭਾਜਪਾ ਦੇ ਦੋ ਵਿਧਾਇਕ ਸੀ, ਉੱਥੇ ਜੋ ਜਾਣਕਾਰੀ ਦਿੱਤੀ ਗਈ ਹੈ ਕਿ ਭਾਜਪਾ ਦੇ ਵਿਧਾਇਕ ਵੀ ਉਹ ਸਦਨ ਦੇ ਵਿੱਚ ਹਾਜ਼ਰ ਨਹੀਂ ਹੋਏ।
ਜੀ ਜੀ ਹੂੰ ਹੂੰ
ਇਸ ਤਰੀਕੇ ਨਾਲ ਸਥਿਤੀ ਦੇ ਅੰਦਰ ਭਾਜਪਾ ਸਦਨ ਦੇ ਅੰਦਰ ਨਾ ਸਿਰਫ ਆਪਣੀ ਹਾਜ਼ਰੀ ਲਵਾ ਸਕੀ, ਸਗੋਂ ਸਾਰੇ ਮਾਮਲੇ ਤੇ ਅਲੱਗ ਥਲੱਗ ਪੈਂਦੀ ਨਜ਼ਰ ਆਈ ਹੈ।
ਹੂੰ ਹੂੰ
ਔਰ ਵੱਡਾ ਸਵਾਲ ਇਹੀ ਉੱਠ ਰਿਹਾ ਬਾਰ-ਬਾਰ ਕਿ ਕੇਂਦਰ ਪੰਜਾਬ ਨੂੰ ਮਦਦ ਕਿਉਂ ਨਹੀਂ ਕਰ ਰਿਹਾ, ਕਿਉਂ ਵਿਤਕਰਾ ਪੰਜਾਬ ਦੇ ਨਾਲ ਅਪਣਾਇਆ ਜਾ ਰਿਹਾ?
ਹੂੰ
ਜੀ
ਜੀ ਜੀ ਸੋ ਇਸੇ ਵਿਚਾਲੇ ਇੱਕ ਖਬਰ ਇਹ ਵੀ ਸਾਹਮਣੇ ਆਈ ਹੈ ਕਿ ਪੂਰੇ ਸਦਨ ਦੇ ਵਿੱਚ ਜਿਹੜੀ ਹੈ ਡੈਮਾਂ ਦਾ ਜਿਹੜਾ ਪ੍ਰਬੰਧਨ ਹੈ ਪੰਜਾਬ ਦੇ ਹਵਾਲੇ ਕਰਨ ਦੀ ਮੰਗ ਉੱਠੀ ਹੈ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਬੀਬਾ, ਅਹਿਮ ਸਵਾਲ ਆਇਆ। ਦੇਖੋ, ਸਾਰਾ ਪੰਜਾਬੀ ਜੇ ਆਪਾਂ ਕਹੀਏ ਇਹਨੂੰ ਸਿਆਪਾ ਹੀ ਡੈਮਾਂ ਨੂੰ ਲੈ ਕੇ ਪਿਆ ਹੋਇਆ, ਡੈਮਾਂ ਦੇ ਪ੍ਰਬੰਧ ਨੂੰ ਲੈ ਕੇ, ਖਾਸ ਤੌਰ ਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ।
ਜੀ
ਪਹਿਲਾਂ ਜਦੋਂ ਮਾਮਲਾ ਉੱਠਿਆ ਸੀ ਉਦੋਂ ਪਾਣੀ ਦੀ ਘਾਟ ਸੀ, ਪੱਚੀ ਦੀ ਆਪਾਂ ਸ਼ੁਰੂ ਦੀ ਗੱਲ ਕਰਦੇ ਹਾਂ, ਅਪ੍ਰੈਲ ਦੇ ਮਹੀਨੇ 'ਚ ਜਦੋਂ ਪਾਣੀ ਦਾ ਡੈਮਾਂ ਦਾ ਪੱਧਰ ਵੀ ਹੇਠਾਂ ਗਿਆ ਹੁੰਦਾ ਹੈ, ਤਾਂ ਉਸ ਵੇਲੇ ਹਰਿਆਣਾ ਪਾਣੀ ਦੀ ਵੱਧ ਮੰਗ ਕਰ ਰਿਹਾ ਸੀ।
ਜੀ ਜੀ ਹੂੰ
ਪੰਜਾਬ ਕਹਿ ਰਿਹਾ ਸੀ ਕਿ ਫਾਲਤੂ ਪਾਣੀ ਸਾਡੇ ਕੋਲ ਦੇਣ ਲਈ ਹੈ ਹੀ ਨਹੀਂ, ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲੈ ਚੁੱਕਾ ਹੈ।
ਹੂੰ ਜੀ
ਇਹਦੇ ਬਾਵਜੂਦ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਚੇਅਰਮੈਨ ਹੈ, ਉਹਨਾਂ ਸਾਰਿਆਂ ਵੱਲੋਂ ਹਰਿਆਣਾ ਦੀ ਮਦਦ ਕੀਤੀ ਗਈ।
ਹੂੰ
ਹਰਿਆਣਾ ਨੇ ਤਾਂ ਆਪਣੇ ਹੱਕ 'ਚ ਬੋਲਣਾ ਹੀ ਬੋਲਣਾ ਸੀ, ਰਾਜਸਥਾਨ ਨੇ ਵੀ ਉਹਨਾਂ ਦੇ ਹੱਕ 'ਚ ਵੋਟ ਪਾਈ ਗਈ ਤੇ ਹਿਮਾਚਲ ਉੱਥੇ ਸ਼ਾਇਦ ਨਿਊਟਰਲ ਰਹਿ ਗਿਆ ਤੇ ਕੇਂਦਰ ਨੇ ਵੀ ਇਸ ਮੁੱਦੇ ਤੇ ਹਰਿਆਣਾ ਦੀ ਮਦਦ ਕੀਤੀ।
ਹੂੰ ਬਿਲਕੁਲ ਹੂੰ ਜੀ ਹੂੰ
ਹੁਣ ਜਦੋਂ ਪੰਜਾਬ ਹੜ੍ਹ ਗਿਆ, ਕਿੰਨਾ ਵੱਡਾ ਨੁਕਸਾਨ ਹੋ ਗਿਆ, ਕਰੋੜਾਂ ਅਰਬਾਂ ਰੁਪਏ ਦਾ ਨੁਕਸਾਨ, ਮਾਨਵੀ ਨੁਕਸਾਨ, ਫਸਲਾਂ ਦਾ ਨੁਕਸਾਨ, ਯਾਨੀ ਆਪਾਂ ਜਿੰਨੇ ਮਰਜ਼ੀ ਅੰਕੜਿਆਂ ਦਾ ਹਿਸਾਬ ਕਿਤਾਬ ਲਾਈ ਜਾਈਏ, ਮੋਟਾ ਜਿਹਾ ਅੰਦਾਜ਼ਾ ਇਹ ਮਾਰਾਂ ਦਾ ਕਿ ਕਈ ਸਾਲਾਂ ਤੱਕ ਪੰਜਾਬ ਇਸ ਆਫਤ ਤੋਂ ਬਾਹਰ ਨਹੀਂ ਆ ਸਕਦਾ।
ਜੀ
ਹੁਣ ਐਡੀ ਵੱਡੀ ਆਫਤ ਦਾ ਸਾਹਮਣਾ ਤਾਂ ਕਰੇ ਪੰਜਾਬ, ਤੇ ਕਹਿੰਦੇ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਪਾਣੀ ਛੱਡਣ ਦਾ ਜਿਹੜਾ ਫੈਸਲਾ ਕਰਨਾ ਹੈ ਉਹ ਬੋਰਡ ਦਾ ਚੇਅਰਮੈਨ ਕਰੇਗਾ ਔਰ ਚੇਅਰਮੈਨ ਵੀ ਕੇਂਦਰ ਦੀਆਂ ਹਦਾਇਤਾਂ ਮੁਤਾਬਕ ਕਰੇਗਾ, ਕਿਉਂਕਿ ਨਿਯੁਕਤੀ ਕੇਂਦਰ ਨੇ ਕਰਨੀ ਹੁੰਦੀ ਹੈ।
ਹੂੰ ਜੀ ਬਿਲਕੁਲ
ਜਦੋਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਸਾਰਾ ਪ੍ਰਬੰਧ ਹੀ ਕੇਂਦਰ ਦੇ ਕੋਲੇ ਹੈ, ਪਾਣੀ ਪੰਜਾਬ 'ਚ ਵਗਣਾ, ਤਬਾਹੀ ਪੰਜਾਬ ਦੀ ਹੋਣੀ, ਕਿਆ ਅਜੀਬ ਡੈਮੋਕ੍ਰੈਟਿਕ ਸਿਸਟਮ ਹੈ, ਇਤਫਾਕ ਹੈ ਕਿ ਹੜ੍ਹ ਰਿਹਾ ਪੰਜਾਬ, ਪੰਜਾਬ ਕਿੰਨਾ ਪਾਣੀ ਚਾਹੁੰਦਾ, ਕਿੰਨਾ ਨਹੀਂ ਚਾਹੁੰਦਾ, ਜਾਂ ਜਿੱਦਾਂ ਦੇ ਹੜ੍ਹਾਂ ਦੀ ਸਥਿਤੀ ਬਣੀ ਵੀ ਹੈ ਕਿੰਨਾ ਪਾਣੀ ਛੱਡਿਆ ਜਾਣਾ।
ਜੀ ਹੂੰ ਜੀ ਜੀ ਹੂੰ
ਦੇਖੋ, ਪੰਜਾਬ ਦੀ ਸਰਕਾਰ ਹੋਵੇ, ਪੰਜਾਬ ਦੇ ਲੋਕ ਹੋਣ, ਉਹਨਾਂ ਤੋਂ ਵੱਧ ਕਿਹੜਾ ਚਿੰਤਿਤ ਹੋ ਸਕਦਾ?
ਹੂੰ ਹੂੰ
ਉਹਨਾਂ ਦੇ ਸਿਰ ਤੇ ਲਿਆ ਕੇ ਜ਼ਿੰਮੇਵਾਰੀ ਕੇਂਦਰ ਨੇ ਬਾਹਰਲੇ ਲੋਕਾਂ ਦੀ ਪਾਈ ਹੈ, ਬਾਹਰਲੇ ਅਧਿਕਾਰੀਆਂ ਦੀ, ਜਿਨ੍ਹਾਂ ਨੇ ਦੋ ਸਾਲ ਤਿੰਨ ਸਾਲ ਨੌਕਰੀ ਕਰਨੀ ਹੁੰਦੀ ਹੈ, ਉਹ ਤੋਂ ਬਾਅਦ ਪਤਾ ਨਹੀਂ ਕਿਹੜੇ ਸੂਬੇ 'ਚ ਆਉਂਦੇ ਆ ਤੇ ਕਿਹੜੇ ਸੂਬੇ 'ਚ ਵਾਪਸ ਚਲੇ ਜਾਂਦੇ ਆ।
ਹੂੰ
ਪੰਜਾਬ ਵਾਲੇ ਤਾਂ ਬਾਹਰ ਨਹੀਂ ਜਾ ਸਕਦੇ ਨਾ, ਜਿਹੜੇ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਤਬਾਹ ਹੋ ਗਈਆਂ, ਕਿਸੇ ਦਾ ਭਰਾ ਮਾਰਿਆ ਗਿਆ, ਕਿਸੇ ਦਾ ਪੁੱਤ ਮਾਰਿਆ ਗਿਆ, ਕਿਸੇ ਦਾ ਬਾਪ ਹੜ੍ਹ 'ਚ ਰੁੜ ਗਿਆ, ਕਿਸੇ ਦੇ ਪੁੱਤਾਂ ਵਰਗੀ ਫਸਲ ਰੁੜ ਗਈ, ਕਿਸੇ ਦੇ ਡੰਗਰ ਰੁੜ ਗਏ, ਨੁਕਸਾਨ ਵੱਡੀ ਪੱਧਰ ਤੇ, ਮਕਾਨ ਟਰੈਕਟਰ ਦਬੇ ਪਏ, ਹੁਣ ਕੱਢੇ ਜਾ ਰਹੇ।
ਜੀ ਹੂੰ ਜੀ ਹੂੰ
ਉਹ ਤਾਂ ਪੰਜਾਬ ਨਹੀਂ ਛੱਡ ਕੇ ਜਾ ਸਕਦੇ।
ਹੂੰ
ਯਾਨੀ ਜ਼ਿੰਮੇਵਾਰੀ ਉਹਨਾਂ ਪੰਜਾਬੀਆਂ ਨੂੰ ਨਹੀਂ ਦਿੱਤੀ ਜਾ ਸਕਦੀ, ਜ਼ਿੰਮੇਵਾਰੀ ਕਹਿੰਦੇ ਬਾਹਰਲਿਆਂ ਨੂੰ ਦਿੱਤੀ ਜਾਣੀ ਹੈ, ਜਿਹੜਾ ਕਿ ਕੇਂਦਰ ਜਿਵੇਂ ਕਹੇ ਉਹਦੇ ਮੁਤਾਬਕ ਕਾਰਵਾਈ ਕਰੇਗਾ ਔਰ ਦੋ ਜਾਂ ਤਿੰਨ ਸਾਲਾਂ ਬਾਅਦ ਆਪਣੀ ਨੌਕਰੀ ਕਰੇਗਾ ਤੇ ਫਿਰ ਕਿਤੇ ਲੱਭਣਾ ਨਹੀਂ।
ਹੂੰ ਹੂੰ
ਬਹੁਤ ਹੀ ਵੱਡੀ ਪੱਧਰ ਤੇ ਅਜੀਬ ਇਤਫਾਕ ਹੈ, ਬੜਾ ਅਹਿਮ ਸਵਾਲ ਹੈ।
ਜੀ ਜੀ
ਇਸ ਮੁੱਦੇ ਤੇ ਜਿਵੇਂ ਆਪਾਂ ਕਹੀਏ ਪੂਰੀ ਪੰਜਾਬ ਵਿਧਾਨ ਸਭਾ ਪੱਬਾਂ ਭਾਰ ਹੈ, ਇੱਕ ਲੱਤ ਤੇ ਖੜੀ ਹੈ ਕਿ ਇਹ ਸਾਰਾ ਜਿਹੜਾ ਡੈਮਾਂ ਦਾ ਪ੍ਰਬੰਧ ਪੰਜਾਬ ਦੇ ਹਵਾਲੇ ਹੋਣਾ ਚਾਹੀਦਾ।
ਹੂੰ ਜੀ ਹੂੰ
ਹੁਣ ਕੇਂਦਰ ਇਸ ਮਾਮਲੇ ਤੇ ਕੀ ਜਵਾਬ ਦੇਗਾ?
ਹੂੰ
ਹਾਲਾਂਕਿ ਭਾਜਪਾ ਵਾਲੇ ਪ੍ਰੈਸ ਕਾਨਫਰੰਸ ਕਰਨਗੇ, ਇਹਨਾਂ ਦਾ ਜਵਾਬ ਦੇਣਗੇ, ਉਹਨਾਂ ਦਾ ਅਧਿਕਾਰ ਹੈ ਜਵਾਬ ਦੇਣਾ।
ਜੀ ਜੀ ਬਿਲਕੁਲ।
ਪਰ ਜੇ ਜ਼ਿੰਮੇਵਾਰੀ ਪੰਜਾਬ ਦੀ ਹੈ, ਜੇ ਹੜ੍ਹਾਂ 'ਚ ਡੁੱਬਦਾ ਪੰਜਾਬ ਹੈ, ਉਹਨੂੰ ਬਚਾਉਣ ਦੀ ਜ਼ਿੰਮੇਵਾਰੀ ਵੀ ਤੁਸੀਂ ਕਹਿੰਦੇ ਪੰਜਾਬ ਦੀ ਹੈ, ਫਿਰ ਡੈਮਾਂ 'ਚ ਕਿੰਨਾ ਪਾਣੀ ਕਿਹੜੇ ਵੇਲੇ ਛੱਡਿਆ ਜਾਣਾ?
ਹੂੰ ਜੀ ਹੂੰ
ਯਾਨੀ ਪੰਜਾਬ ਵਾਲੇ ਕਹਿੰਦੇ ਆ ਕਿ ਜਦੋਂ ਇਸ ਤਰ੍ਹਾਂ ਡੈਮਾਂ 'ਚ ਪਾਣੀ ਦਾ ਪੱਧਰ ਵੱਧਦਾ ਹੈ, ਉਹਦਾ ਫੈਸਲਾ ਫੌਰੀ ਤੌਰ ਤੇ ਲੈਣ ਦੀ ਲੋੜ ਹੁੰਦੀ ਹੈ।
ਹੂੰ ਹੂੰ ਹੂੰ
ਤਾਂ ਜਿਹੜੇ ਡੈਮਾਂ ਦੇ ਪ੍ਰਬੰਧਕ ਹੈ, ਚੇਅਰਮੈਨ ਹੈ, ਉਹ ਪਹਿਲਾਂ ਸੰਬੰਧਿਤ ਰਾਜਾਂ ਦੀ ਮੀਟਿੰਗ ਕਰਦੇ ਆ, ਰਾਏ ਲੈਂਦੇ ਆ, ਉਦੋਂ ਤੱਕ ਅੱਧਾ ਪਚੱਧਾ ਪੰਜਾਬ ਰੁੜ ਚੁੱਕਾ ਹੁੰਦਾ।
ਜੀ ਹੂੰ ਹੂੰ
ਸੋ ਇਹੋ ਜਿਹੀ ਸਥਿਤੀ 'ਚ ਇੱਕ ਬਹੁਤ ਵੱਡਾ ਸਵਾਲ ਹੈ ਕਿ ਡੈਮ ਪੰਜਾਬ ਦੇ ਵਿੱਚ, ਪਾਣੀ ਵੀ ਪੰਜਾਬ ਦਾ ਲੱਗਣਾ, ਰੁੜਦਾ ਹੀ ਪੰਜਾਬ ਹੈ ਤੇ ਕੰਟਰੋਲ ਕੇਂਦਰ ਕਰੇਗਾ।
ਹੂੰ ਹੂੰ
ਅਜੀਬ ਕਿਸਮ ਦੀ ਡੈਮੋਕ੍ਰੇਸੀ ਜਾਂ ਫੈਡਰਲ ਢਾਂਚਾ ਹੈ। ਪੰਜਾਬ ਨੂੰ ਜਿਸ ਤਰ੍ਹਾਂ ਦੀ ਕਦਰ ਦਾ ਸਾਹਮਣਾ ਕਰਨਾ ਪੈ ਰਿਹਾ, ਜਿਸ ਦੀ ਸਥਿਤੀ ਦਾ ਸਾਹਮਣਾ ਕਰਨਾ ਪੈ ਰਿਹਾ, ਆਪਸੀ congress ਹੋਵੇ, akalidal ਹੋਵੇ ਜਾਂ ਆਪ ਵਾਲੇ ਹੋਣ, ਜਿੰਨੇ ਮਰਜ਼ੀ ਮਤਭੇਦ ਹੋਣ, ਇਹ ਕੋਈ ਨਹੀਂ ਕਹਿ ਸਕਦਾ ਜਿਹਨੇ ਪੰਜਾਬ 'ਚ ਰਹਿਣਾ ਕਿ ਡੈਮਾਂ ਦਾ ਪ੍ਰਬੰਧ ਕੇਂਦਰ ਦੇ ਹਵਾਲੇ ਹੋਵੇ ਤੇ ਡੁੱਬੇ ਹੋਰ ਕੋਈ ਤੇ ਫੈਸਲਾ ਕੋਈ ਹੋਰ ਲਵੇ।
ਜੀ ਹੂੰ ਹੂੰ ਜੀ ਹੂੰ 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 ਜੀ।
ਅਜੀਬ ਸਵਾਲ ਹੈ ਜੀ।
ਸੋ ਪੰਜਾਬ ਦੀ ਗੱਲ ਹੋ ਰਹੀ ਹੈ, ਪਾਣੀਆਂ ਦੀ ਗੱਲ ਹੋ ਰਹੀ ਹੈ, ਪੰਜਾਬ 'ਚ ਆਏ ਹੜ੍ਹਾਂ ਦੀ ਗੱਲ ਹੋ ਰਹੀ ਹੈ। ਸੋ ਇਸੇ ਵਿਚਾਲੇ ਹੀ ਹੁਣ ਸਵਾਲ ਉੱਠ ਰਹੇ ਨੇ ਮੌਸਮ ਵਿਭਾਗ ਦੀਆਂ ਭਵਿੱਖਬਾਣੀਆਂ ਤੇ। ਜੀ ਹਾਂ, ਕਿਹਾ ਜਾ ਰਿਹਾ ਕਿ ਜਿਹੜੀ ਮੌਸਮ ਵਿਭਾਗ ਦੀ ਭਵਿੱਖਬਾਣੀਆਂ ਨੇ ਉਹ ਸਹੀ ਨਹੀਂ ਹੁੰਦੀਆਂ। ਸੋ ਜਿਹੜੀ ਇਹਨਾਂ ਦੀ ਭਵਿੱਖਬਾਣੀਆਂ ਕਰਕੇ ਹੀ ਜਿਹੜਾ ਹੈ ਪੰਜਾਬ ਦੇ ਵਿੱਚ ਫਲੱਡ ਆਇਆ ਹੈ। ਸੋ ਕਿਉਂਕਿ ਇਹਨਾਂ ਦੀ ਭਵਿੱਖਬਾਣੀਆਂ ਸਹੀ ਨਹੀਂ ਸੀ, ਜੇਕਰ ਇਹ ਸਹੀ ਹੁੰਦੀਆਂ ਤਾਂ ਅਜਿਹੀ ਸਥਿਤੀ ਨਾ ਬਣਦੀ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ?
ਬਿਲਕੁਲ, ਇਹ ਵੀ ਅਹਿਮ ਸਵਾਲ ਹੈ ਪੰਜਾਬ ਵਿਧਾਨ ਸਭਾ ਦੇ ਇਸ ਮਾਮਲੇ ਤੇ ਵੀ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਜਿੱਦਾਂ ਆਪਾਂ ਕਿਹਾ ਕਿ ਦੇਖੋ ਕਈ ਮਾਮਲਿਆਂ ਤੇ ਆਪਸ ਵਿੱਚ ਆਪ ਤੇ congress ਦੇ ਮਤਭੇਦ ਵੀ ਸਾਹਮਣੇ ਆਏ ਹੈ, ਪਰ ਕੁਝ ਮੁੱਦੇ ਇਹੋ ਜਿਹੇ ਜਿਹਨਾਂ ਤੇ ਬਿਲਕੁਲ ਸਹਿਮਤੀ ਹੈ, ਕਿਉਂਕਿ ਪੰਜਾਬੀ ਦੇਖ ਰਹੇ ਹੈ ਸਦਨ 'ਚ ਕੌਣ ਕੀ ਬੋਲਿਆ।
ਜੀ ਹੂੰ ਜੀ ਹੂੰ
ਹੁਣ ਮੌਸਮ ਵਿਭਾਗ ਦੀ ਗੱਲ ਕਰਦੇ ਹਾਂ, ਉਹ ਕਹਿੰਦੇ ਥੋੜ੍ਹਾ ਬਹੁਤਾ ਤਾਂ ਚਲੋ ਅਦਲ ਬਦਲ ਹੋ ਸਕਦਾ ਹੈ ਕਿ ਕੱਲ੍ਹ ਨੂੰ ਬਾਰਿਸ਼ ਕਿੰਨੀ ਹੋਏਗੀ ਉਹਦੀ ਕੋਈ ਪੰਜ ਪਰਸੈਂਟ ਦਸ ਪਰਸੈਂਟ ਵੱਧ ਗਈ ਘੱਟ ਗਈ, ਅਨੁਮਾਨ 'ਚ ਫਰਕ ਪੈ ਸਕਦਾ।
ਜੀ ਹੂੰ ਹੂੰ ਹੂੰ
ਇੱਥੇ ਕਹਿੰਦੇ ਪੰਜ ਪੰਜ ਸੌ ਗੁਣਾ। ਪ੍ਰਗਟ ਸਿੰਘ congress ਦੇ ਵਿਧਾਇਕ ਉਹ ਕਹਿ ਰਹੇ ਸੀ ਕਿ ਇੱਕ ਬਾਰਿਸ਼ ਦਾ ਇੱਕ ਡੇਟ ਦਾ ਹਵਾਲਾ ਦੇ ਕੇ ਗੱਲ ਕਰ ਰਹੇ ਸੀ ਕਿ ਜਿਹੜਾ ਮੌਸਮ ਵਿਭਾਗ ਦੀ ਭਵਿੱਖਬਾਣੀ ਸੀ ਉਹਦੇ ਨਾਲੋਂ ਉੱਨੀ ਫੀਸਦੀ ਵਧੇਰੇ ਬਾਰਿਸ਼ ਹੋਈ, ਤਾਂ ਪੰਜਾਬ ਰੁੜੇਗਾ ਹੀ ਰੁੜੇਗਾ।
ਜੀ
ਇਹ ਹੁਣ ਕੇਂਦਰ ਦੇ ਅਧੀਨ ਆਉਂਦਾ ਮੌਸਮ ਵਿਭਾਗ, ਜ਼ਿੰਮੇਵਾਰੀ ਬਣਦੀ ਹੈ ਕੇਂਦਰ ਦੀ ਜਵਾਬਦੇਹੀ ਦੀ ਕਿ ਅਜਿਹਾ ਕਿਉਂ ਹੋਇਆ। ਮੌਸਮ ਵਿਭਾਗ ਦੀ ਜਿਹੜੀ ਭਵਿੱਖਬਾਣੀ ਹੈ, ਉਹਦੇ ਮੁਤਾਬਕ ਅਕਸਰ ਫੈਸਲੇ ਲਏ ਜਾਂਦੇ ਆ ਸਾਰੇ ਕਾਸੇ ਦੇ।
ਹੂੰ ਜੀ ਜੀ ਬਿਲਕੁਲ।
ਉਹ ਤਾਂ ਕਿਸਾਨੀ ਤੇ ਆਮ ਲੋਕਾਂ ਦੇ ਜ਼ਿੰਦਗੀ ਦੇ ਹਰ ਸ਼ੋਬੇ ਨਾਲ ਉਸ ਦਾ ਸੰਬੰਧ ਹੈ, ਪਰ ਡੈਮਾਂ ਦਾ ਤਾਂ ਉਚੇਚੇ ਤੌਰ ਤੇ ਹੈ, ਕਿਉਂਕਿ ਜਦੋਂ ਭਵਿੱਖਬਾਣੀ ਇਹ ਹੁੰਦੀ ਹੈ ਕਿ ਇੰਨੀ ਬਾਰਿਸ਼ ਹੋਏਗੀ, ਜੇ ਜ਼ਿਆਦਾ ਬਾਰਿਸ਼ ਹੁੰਦੀ ਨਜ਼ਰ ਆਉਂਦੀ ਹੈ, ਭਵਿੱਖਬਾਣੀ ਹੈ, ਤਾਂ ਡੈਮਾਂ ਦਾ ਪਾਣੀ ਥੋੜ੍ਹਾ ਵੱਧ ਰਿਲੀਜ਼ ਕੀਤਾ ਜਾ ਸਕਦਾ ਹੈ।
ਹੂੰ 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 ਜੀ ਬਿਲਕੁਲ। ਹੂੰ ਹੂੰ ਜੀ
ਜੇ ਭਵਿੱਖਬਾਣੀ ਨਹੀਂ ਹੈ ਤਾਂ ਉਸ ਹਿਸਾਬ ਨਾਲ ਫੈਸਲੇ ਲਏ ਜਾਂਦੇ ਆ।
ਹੂੰ
ਇਹਦੇ ਤੇ ਆਪ ਵਾਲਿਆਂ ਨੇ ਸਵਾਲ ਖੜ੍ਹਾ ਕੀਤਾ ਕਿ ਇਸ ਮਾਮਲੇ ਤੇ ਜਵਾਬਦੇਹੀ ਤੈਅ ਹੋਣੀ ਚਾਹੀਦੀ ਹੈ, ਕੌਣ ਹੈ ਜ਼ਿੰਮੇਵਾਰ, ਔਰ ਕੇਂਦਰ ਦੇ ਜਿਹੜੇ ਅਧਿਕਾਰੀ ਹੈ ਮੌਸਮ ਵਿਭਾਗ ਨਾਲ ਜੁੜੇ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਣੀ ਚਾਹੀਦੀ ਹੈ।
ਜੀ ਹੂੰ ਹੂੰ ਹੂੰ
ਔਰ congress ਨੇ ਵੀ ਇਸ ਮਾਮਲੇ ਤੇ ਹਮਾਇਤ ਕੀਤੀ ਹੈ ਕਿ ਵਾਕਈ ਗੈਰ ਜ਼ਿੰਮੇਵਾਰਾਨਾ ਵਤੀਰਾ ਹੈ ਔਰ ਇਸ ਵਤੀਰੇ ਦਾ ਭੁਗਤ ਰਿਹਾ ਪੰਜਾਬ।
ਜੀ ਹੂੰ
ਜੀ
ਜੀ। ਸੋ ਇੱਥੇ ਗੱਲ ਕਰ ਰਹੇ ਹਾਂ ਅਸੀਂ ਪੰਜਾਬ ਵਿਧਾਨ ਸਭਾ ਦੇ ਵਿੱਚ ਹੋਈਆਂ ਚਰਚਾਵਾਂ ਦੇ ਬਾਰੇ ਵਿੱਚ। ਸੋ ਇਸੇ ਵਿਚਾਲੇ ਹੀ ਸਦਨ ਦੇ ਵਿੱਚ ਇਹ ਮੰਗ ਵੀ ਉੱਠੀ ਹੈ ਕਿ ਪੈਸੇ ਦੀ ਮੰਗ ਹੈ ਉੱਠੀ ਹੈ ਕਿ ਜਿਹੜਾ ਪੰਜਾਬ ਦਾ ਪੈਸਾ ਹੈ ਉਹ ਮੁੱਖ ਮੰਤਰੀ ਰਾਹਤ ਫੰਡ ਵਿੱਚ ਜਾਵੇ। ਸੋ ਦੂਸਰੇ ਪਾਸੇ ਆਪ ਸਰਕਾਰ ਦੇ ਵੱਲੋਂ ਜਿਹੜੀ ਹੈ ਮੁੱਖ ਮੰਤਰੀ bhagwantmann ਦੀ ਸਰਕਾਰ ਦੇ ਵੱਲੋਂ ਮਿਸ਼ਨ ਚੜ੍ਹਦੀ ਕਲਾ ਬਣਾਇਆ ਹੈ ਇੱਕ, ਜਿਹੜੀ ਹੈ ਇਸ ਸਕੀਮ ਦੇ ਤਹਿਤ ਜੋ ਇਹ ਲਾਂਚ ਕੀਤੀ ਗਈ ਹੈ ਵੀ ਜਿਹੜਾ ਰਾਹਤ ਫੰਡ ਹੈ ਇਸ ਮਿਸ਼ਨ ਦੇ ਵਿੱਚ ਜਾਵੇ, ਮਿਸ਼ਨ ਚੜ੍ਹਦੀ ਕਲਾ। ਸੋ ਤੁਹਾਡਾ ਇਸ ਬਾਰੇ ਕੀ ਵਿਚਾਰ ਹੈ ਕਿ ਜਿਹੜੀ ਹੈ ਵਿਰੋਧੀਆਂ ਦੇ ਵੱਲੋਂ ਜਿਹੜੀ ਮੰਗ ਚੁੱਕੀ ਗਈ ਹੈ ਕਿ ਜਿਹੜੀ ਹੈ ਰਾਹਤ ਫੰਡ, ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਪੰਜਾਬ ਦਾ ਪੈਸਾ ਜਾਣਾ ਚਾਹੀਦਾ ਹੈ ਜਾਂ ਫਿਰ ਮਿਸ਼ਨ ਚੜ੍ਹਦੀ ਕਲਾ ਦੇ ਵਿੱਚ?
ਦੇਖੋ, ਇਹ ਸਥਿਤੀ ਟਕਰਾਅ ਵਾਲੀ ਰਹੀ ਹੈ ਉੱਥੇ ਪੰਜਾਬ ਵਿਧਾਨ ਸਭਾ ਦੇ ਅੰਦਰ, ਜਦੋਂ ਕਿ ਇਸ ਮਾਮਲੇ 'ਚ ਜਿਹੜੇ ਵਿੱਤ ਮੰਤਰੀ ਹਰਪਾਲ ਚੀਮਾ ਬੋਲੇ, ਜਿਹੜਾ ਆਪ ਦੇ ਕੁਝ ਹੋਰ ਵਿਧਾਇਕ ਕੈਬਨਿਟ ਮੰਤਰੀ ਨੇ ਵੀ ਗੱਲ ਕੀਤੀ, ਉਹਨਾਂ ਨੇ ਇਸ ਗੱਲ ਦੀ ਦਬਾ ਕੇ ਆਲੋਚਨਾ ਕੀਤੀ ਕਿ ਦੇਖੋ congress ਕੀ ਕਹਿ ਰਹੀ ਹੈ ਕਿ ਜੀ ਜਿਹੜਾ ਜਿਹੜਾ ਮਿਸ਼ਨ ਚੜ੍ਹਦੀ ਕਲਾ ਅਧੀਨ ਜਿਹੜਾ ਫੰਡ ਹੈ, ਜਿਹੜਾ ਫੰਡ ਇਸ ਕੰਮ ਲਈ ਕਾਇਮ ਕੀਤਾ ਗਿਆ ਕਿ ਹੜ੍ਹ ਪੀੜਤਾਂ ਦੀ ਮਦਦ ਕਰਨੀ ਹੈ, congress ਕਹਿ ਰਹੀ ਹੈ ਇਹਦੇ 'ਚ ਫੰਡ 'ਚ ਮਦਦ ਨਾ ਕਰੋ, ਇਸ ਪਤਾ ਨਹੀਂ ਕੀ ਗੜਬੜ ਹੋਏਗੀ, ਕੇਂਦਰ ਤੋਂ ਸਿੱਖਿਆ ਇਹੋ ਜਿਹੀ ਗੱਲ।
ਜੀ। ਹੂੰ ਹੂੰ ਜੀ ਹੂੰ ਜੀ ਹੂੰ
ਹੁਣ ਐਡੀ ਵੱਡੀ ਪੰਜਾਬ 'ਚ ਆਫਤ ਆਈ ਹੋਵੇ, ਹੜ੍ਹ ਆਇਆ ਹੋਵੇ, ਤੇ ਉਹਦੇ 'ਚ ਔਰ ਆਪ ਸਰਕਾਰ, ਆਪ ਦਾ ਮੁੱਖ ਮੰਤਰੀ, ਸਰਕਾਰ ਉਹਨਾਂ ਦੀ, ਕੋਈ ਇਹ ਸੋਚ ਸਕਦਾ ਕਿ ਉਸ ਮਾਮਲੇ 'ਚ ਕੋਈ ਗੜਬੜ ਹੋ ਸਕਦੀ ਹੈ?
ਹੂੰ ਹੂੰ ਹੂੰ
ਆਖਰਕਾਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਸਰਕਾਰਾਂ ਚਲਾਉਣੀਆਂ, ਆਪ congress ਵੀ ਜਾਣਦੀ ਹੈ ਔਰ ਆਪ ਵਾਲੇ ਵੀ ਜਾਣਦੇ ਆ।
ਜੀ ਹੂੰ
ਮਿਸ਼ਨ ਚੜ੍ਹਦੀ ਕਲਾ ਮੁੱਖ ਮੰਤਰੀ bhagwantmann ਨੇ ਦੁਨੀਆ ਭਰ 'ਚ ਵਸਦੇ ਲੋਕਾਂ ਨੂੰ, ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਜਿੱਦਾਂ ਦੀ ਸਥਿਤੀ ਬਣੀ ਹੈ, ਇਹ ਫੰਡ ਕਿਉਂ ਕਾਇਮ ਕੀਤਾ ਗਿਆ?
ਹੂੰ ਹੂੰ
ਇਸ ਲਈ ਕਾਇਮ ਕੀਤਾ ਗਿਆ, ਉਹ ਕਹਿੰਦੇ ਜਿਹੜਾ ਕੇਂਦਰ ਹੈ ਕਿਉਂਕਿ ਪੰਜਾਬ ਦੀ ਮਦਦ ਨਹੀਂ ਕਰ ਰਿਹਾ। ਜਿਵੇਂ ਆਪਾਂ ਦੇਖਿਆ ਹੀ, ਆਪਾਂ ਗੱਲ ਕੀਤੀ ਹੈ ਕਿ ਸੋਲਾਂ ਸੌ ਕਰੋੜ ਰੁਪਏ ਦਾ ਐਲਾਨ ਕਰਕੇ ਚਲੇ ਗਏ ਹੈ ਪ੍ਰਧਾਨ ਮੰਤਰੀ, ਅਜੇ ਤੱਕ ਆਈ ਫੁੱਟੀ ਕੌਡੀ ਨਹੀਂ।
ਹੂੰ ਜੀ ਹੂੰ
ਫਿਰ ਉਹਨਾਂ ਨੇ ਫੈਸਲਾ ਲਿਆ ਕਿ ਵੀ ਆਪਾਂ ਦੇਸ਼ ਵਾਸੀਆਂ ਨੂੰ, ਪੰਜਾਬ ਵਾਲੇ ਦੁਨੀਆ ਭਰ ਜਿੱਥੇ ਬੈਠੇ ਆ, ਉਹਨਾਂ ਨੂੰ ਅਪੀਲਾਂ ਕਰੀਆਂ ਜਾਣ ਕਿ ਮਦਦ ਕਰੋ, ਆਓ ਆਪਾਂ ਰਲ ਕੇ ਪੰਜਾਬ ਨੂੰ ਇਸ ਵਿਪਤਾ ਚੋਂ ਕੱਢੀਏ।
ਹੂੰ ਹੂੰ ਜੀ
ਹੁਣ ਇਹੋ ਜਿਹੀ ਅਪੀਲ ਦੇ ਬਾਰੇ 'ਚ ਸਵਾਲ ਉਠਾਉਣਾ, ਹਾਲਾਂਕਿ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਬਾਜਵਾ ਨੇ ਸਵਾਲ ਉਠਾਇਆ, ਬੜੇ ਜ਼ਿੰਮੇਵਾਰ ਆਗੂ, ਇਹਦੇ ਬਾਰੇ ਕੋਈ ਦੋ ਰਾਏ ਨਹੀਂ, ਕੈਬਨਿਟ ਮੰਤਰੀ ਰਹੇ ਹੈ, ਪਾਰਲੀਮੈਂਟ 'ਚ ਰਹੇ ਹੈ।
ਜੀ ਜੀ
ਹੋ ਸਕਦਾ ਕਿ ਵਿਰੋਧੀ ਧਿਰ ਦੇ ਤੌਰ ਤੇ ਉਹਨਾਂ ਨੇ ਕਟਹਿਰੇ 'ਚ ਖੜਾ ਕਰਨ ਦੀ ਕੋਸ਼ਿਸ਼ ਕੀਤੀ ਹੋਵੇ। ਜਾਣੀ ਅਸਲ ਮੁੱਦਾ ਇਹ ਨਹੀਂ ਹੈ ਕਿ ਵੀ ਫੰਡਸ ਮਿਸ਼ਨ ਚੜ੍ਹਦੀ ਕਲਾ 'ਚ ਲੈ ਲਿਆ ਜਾਏਗਾ ਤਾਂ ਉਹ ਕਿਤੇ ਗੜਬੜ ਹੋ ਜਾਏਗੀ। ਉੱਥੇ ਤਾਂ ਪਹਿਲਾਂ ਹੀ ਫੰਡ ਨਹੀਂ ਲੱਭਦੇ, ਅਪੀਲਾਂ ਹੋ ਰਹੀਆਂ ਕਿ ਮਦਦ ਕਿਵੇਂ ਕਰੀ ਜਾਏ। ਬਾਜਵਾ ਜੀ ਕਹਿ ਰਹੇ ਕਿ ਫੰਡ ਜਿਹੜੇ ਹੈਗੇ ਉਹਨਾਂ ਤੇ ਸਵਾਲ ਉਠਾ ਰਿਹਾ।
ਹੂੰ
ਉਸ ਮਾਮਲੇ ਨੂੰ ਲੈ ਕੇ ਆਪ ਵਾਲਿਆਂ ਵੱਲੋਂ ਚੰਗਾ ਘੇਰਿਆ ਗਿਆ congress ਨੂੰ ਕਿ ਤੁਸੀਂ ਗੱਲਾਂ ਕਰਦੇ ਹੋ, ਤੁਸੀਂ ਪੰਜਾਬ ਦੇ ਹਮਾਇਤੀ ਹੋ, ਦੇਸ਼ ਦੇ ਹਮਾਇਤੀ ਹੋ ਜਾਂ ਭਾਜਪਾ ਦੇ ਜਾਂ ਕੇਂਦਰ ਸਰਕਾਰ ਦੇ ਹਮਾਇਤੀ ਹੋ।
ਜੀ ਹੂੰ ਹੂੰ ਹੂੰ
ਇਹ ਸਵਾਲ ਕਿਹੋ ਜਿਹਾ ਉਠਾਇਆ ਜਾ ਰਿਹਾ ਹੈ? ਔਰ congress ਵਾਲੇ ਕਹਿ ਰਹੇ ਸੀ ਕਿ ਮੁੱਖ ਮੰਤਰੀ ਰਾਹਤ ਫੰਡ ਆਲਰੇਡੀ ਹੈਗਾ, ਉਹਦੇ ਅਧੀਨ ਬਕਾਇਦਾ ਇੱਕ ਜਵਾਬਦੇਹੀ ਤੈਅ ਹੁੰਦੀ ਹੈ, ਉਹਦੇ ਅਧੀਨ ਕਹਿੰਦੇ ਫੰਡ ਲੈਣ 'ਚ ਕੋਈ ਇਤਰਾਜ਼ ਨਹੀਂ।
ਹੂੰ ਹੂੰ ਹੂੰ
ਹੁਣ ਜੇ ਮੁੱਖ ਮੰਤਰੀ ਨੇ ਇੱਕ ਵੱਖਰੇ ਤੌਰ ਤੇ ਫੰਡ ਕਾਇਮ ਕੀਤਾ, ਅਜਿਹਾ ਨਹੀਂ ਹੋ ਸਕਦਾ ਕਿ ਉਸ ਦੇ ਵਿੱਚ ਵੀ ਕੋਈ ਸਰਕਾਰ, ਆਖਰਕਾਰ ਮੁੱਖ ਮੰਤਰੀ ਵੱਲੋਂ ਐਲਾਨ ਕੀਤਾ ਗਿਆ, ਕੋਈ ਇਹ ਤੇ ਹੈ ਨਹੀਂ ਕੋਈ ਪ੍ਰਾਈਵੇਟ ਚਿੱਟ ਕੰਪਨੀ ਹੈ, ਕੋਈ ਪ੍ਰਾਈਵੇਟ ਫੰਡ ਕੰਪਨੀ ਹੈ ਜਿਹਨੇ ਇਦਾਂ ਦੇ ਫੈਸਲੇ ਲਏ ਆ।
ਹੂੰ ਹੂੰ ਹੂੰ
ਸੋ ਇੱਕ ਬੇਲੋੜਾ ਵਿਵਾਦ ਫੰਡਾਂ ਨੂੰ ਲੈ ਕੇ, ਮੁੱਦੇ ਹੋਰ ਬੜੇ ਹੈਗੇ ਆ ਫੰਡਾਂ ਦੇ ਮਾਮਲਿਆਂ ਨੂੰ ਛੱਡ ਕੇ, ਕਿ ਹੜ੍ਹਾਂ ਦੇ ਦੌਰਾਨ ਜਿੱਦਾਂ ਦੇਖੋ congress ਨੇ ਕਈ ਸਵਾਲ ਇਹ ਵੀ ਉਠਾਏ ਆ ਕਿ ਸਮੇਂ ਸਿਰ ਜਿਹੜੀ ਹੈਗਾ ਡਰੇਨਾਂ ਦੀ ਗੱਲ ਕਰ ਲਈਏ, ਬੰਦਾਂ ਦੀ ਗੱਲ ਕਰ ਲਈਏ, ਉਹਨਾਂ ਦੀ ਸਫਾਈ ਨਹੀਂ ਕੀਤੀ
ਹੂੰ ਜੀ ਹੂੰ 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 ਜੀ
ਔਰ ਇਹਦੇ ਕਿਸੇ ਪੱਧਰ ਤੇ ਪ੍ਰਸ਼ਾਸਨ ਹੇਠਲੀ ਪੱਧਰ ਤੇ ਜ਼ਿੰਮੇਵਾਰ ਹੋ ਵੀ ਸਕਦਾ।
ਹੂੰ
ਜੇ ਡਰੇਨਾਂ ਦੀ ਸਹੀ ਢੰਗ ਨਾਲ ਸਫਾਈ ਹੋਈ ਹੋਵੇ, ਬੰਦ ਮਜ਼ਬੂਤ ਹੋਏ ਹੋਣ, ਤਾਂ ਸ਼ਾਇਦ ਜਿਹੜੀ ਵਿਗੜਦੀ ਸਥਿਤੀ ਆ ਉਸ ਨੂੰ ਬਚਾਇਆ ਜਾ ਸਕਦਾ ਹੈ।
ਹੂੰ ਜੀ
ਇਹਦਾ ਸਿੱਧੇ ਤੌਰ ਤੇ ਹੜ੍ਹਾਂ ਨਾਲ ਸੰਬੰਧਿਤ ਮਾਮਲਾ ਹੈ, ਪਰ ਫੰਡਸ ਦਾ ਮਾਮਲਾ, ਇਹੋ ਜਿਹੇ ਮਾਮਲੇ ਆਮ ਤੌਰ ਤੇ ਬਜਟ ਸੈਸ਼ਨ 'ਚ ਤਾਂ ਉੱਭਰਦੇ ਨਜ਼ਰ ਆਉਂਦੇ ਆ। ਇਹ ਤਾਂ ਸੈਸ਼ਨ ਹੀ ਇਸ ਮੰਤਵ ਲਈ ਹੈ ਕਿ ਕੇਂਦਰ ਨੂੰ ਅਪੀਲ ਕੀਤੀ ਜਾਏ ਕਿ ਪੰਜਾਬ ਦੀ ਮਦਦ ਕਰੀ ਜਾਏ ਔਰ ਪੰਜਾਬੀਆਂ ਦੇ ਸਾਹਮਣੇ ਸਥਿਤੀ ਦੱਸੀ ਜਾਏ ਕਿ ਕਿਹੋ ਜਿਹੀ ਸਥਿਤੀ।
ਹੂੰ ਹੂੰ
ਹਾਲਾਂਕਿ ਬਾਅਦ 'ਚ ਜਿਹੜੇ congress ਦੇ ਬੁਲਾਰੇ ਪ੍ਰਗਟ ਸਿੰਘ ਚੀਮਾ, ਕੋਈ ਹੋਰ ਆਗੂ ਬੋਲੇ ਵੀ ਹੈ, ਉਹਨਾਂ ਸਗੋਂ ਕਿਹਾ ਵੀ ਹੈ ਕਿ ਜੇਕਰ ਤੁਸੀਂ ਕੇਂਦਰ ਦੇ ਖਿਲਾਫ ਲੜਨਾ ਹੈ, ਆਓ ਆਪਾਂ ਹਿੱਕ ਤਾਣ ਕੇ ਲੜੀਏ, ਅਸੀਂ ਤੁਹਾਡੇ ਨਾਲ ਚੱਲੀਏ। ਕਹਿੰਦੇ ਤੁਸੀਂ ਇਹ ਨਾ ਕਹੋ ਕਿ ਅਸੀਂ ਭਾਜਪਾ ਦੀ ਬੋਲੀ ਬੋਲਦੇ ਹਾਂ।
ਹੂੰ ਹੂੰ
ਇੱਕ ਐਮ ਐਲ ਏ ਨੇ ਤਾਂ ਇੱਥੋਂ ਤੱਕ ਕਿਹਾ ਕਿ ਤੁਸੀਂ ਧਰਨਾ ਦੇਣ ਦਾ ਪ੍ਰੋਗਰਾਮ ਬਣਾਓ, ਪ੍ਰਧਾਨ ਮੰਤਰੀ ਅੱਗੇ ਜਾ ਕੇ congress ਨਾਲ ਜਾਏਗੀ, ਅਸੀਂ ਹਿੱਕ ਡਾਹ ਕੇ ਨਾਲ ਖੜੇ ਹਾਂ ਤੁਹਾਡੇ।
ਜੀ ਹੂੰ ਜੀ
ਕਹਿੰਦੇ ਇਹ ਕੋਈ ਸਵਾਲ ਨਹੀਂ ਹੈਗਾ ਕਿ ਅਸੀਂ ਭਾਜਪਾ ਦੀ ਬੋਲੀ ਬੋਲਦੇ ਹਾਂ।
ਹੂੰ
ਇਸ ਮਾਮਲੇ ਤੇ ਉਹਨਾਂ ਨੇ ਇੱਕ ਮੁੱਠਤਾ ਦਾ ਪ੍ਰਗਟਾਵਾ ਵੀ ਕੀਤਾ, ਪਰ ਫੰਡਸ ਦੇ ਮਾਮਲੇ ਤੇ ਵਾਕਈ ਵਖਰੇਵੇਂ ਵਾਲਾ ਸਵਾਲ ਨਜ਼ਰ ਆਇਆ।
ਹੂੰ ਜੀ
ਔਰ ਖਾਸ ਤੌਰ ਤੇ ਜਿਹੜਾ ਪਿਛਲੇ ਦਿਨਾਂ 'ਚ ਇੱਕ ਬੜਾ ਵਿਵਾਦਿਤ ਮਾਮਲਾ ਉੱਠਦਾ ਰਿਹਾ ਬਾਰ-ਬਾਰ ਕਿ ਬਾਰਾਂ ਸੌ ਕਰੋੜ ਰੁਪਇਆ ਜਿਹੜਾ ਸਪੈਸ਼ਲ ਰਾਹਤ ਫੰਡ ਦੇ ਕੁਦਰਤੀ ਆਫਤ ਅਧੀਨ ਜਿਹੜਾ ਫੰਡ ਹੈਗਾ, ਉਹਦੀ ਵਰਤੋਂ ਦਾ ਮਾਮਲਾ ਕਿੱਥੇ ਗਿਆ, ਕਿੱਧਰ ਗਿਆ।
ਹੂੰ ਜੀ ਹੂੰ
ਪ੍ਰਤਾਪ ਬਾਜਵਾ ਨੇ, ਹੁਣ ਭਾਜਪਾ ਵੀ ਇਹੀ ਬੋਲੀ ਬੋਲਦੀ ਹੈ, ਬਾਜਵਾ ਸਾਹਿਬ ਵੀ ਇਹੀ ਬੋਲਣ ਲੱਗੇ।
ਜੀ ਹੂੰ
ਇਸੇ ਕਰਕੇ ਜਿਹੜਾ ਆਪ ਵਾਲਿਆਂ ਨੂੰ ਘੇਰਿਆ ਕਿ ਤੁਸੀਂ ਉਹੀ ਬੋਲੀ ਬੋਲ ਰਹੇ ਹੋ ਜਿਹੜੀ ਭਾਜਪਾ ਬੋਲ ਰਹੀ ਹੈ। ਜੀ
ਜੀ। ਸੋ ਅਸੀਂ ਇਸੇ ਇੱਥੇ ਦੱਸਣਾ ਚਾਹਾਂਗੇ ਕਿ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੇ ਵਿੱਚ ਅੱਜ ਜਿਹੜਾ ਹੈ ਇੱਕ ਪੰਜਾਬ ਦੀ ਸਥਿਤੀ ਦੇ ਬਾਰੇ ਵਿਚਾਰ ਚਰਚਾ ਹੋਈ। ਇਸ ਦੇ ਵਿਚਾਲੇ ਹੀ ਜਿਹੜੀ ਹੈ ਜਥੇਬੰਦੀਆਂ ਨੇ ਹੜ੍ਹਾਂ ਦੇ ਪੀੜਤਾਂ ਦੀ ਸਹਾਇਤਾ ਲਈ ਅੱਗੇ ਆਈਆਂ ਨੇ, ਉਹਨਾਂ ਦੀ ਵੀ ਕੋਰ ਸ਼ਲਾਘਾ ਕੀਤੀ ਗਈ। ਸੋ ਇਸ ਦੇ ਨਾਲ ਹੀ ਜੀ ਸਮਾਂ ਹੋ ਚੱਲਿਆ ਜੀ ਆਪ ਜੀ ਤੋਂ ਆਗਿਆ ਲੈਣ ਦਾ। ਤੁਸੀਂ ਸਾਡੇ ਪ੍ਰੋਗਰਾਮ ਨਾਲ ਜੁੜੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਜੀ। ਸੋ ਅਸੀਂ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੇ ਪ੍ਰੋਗਰਾਮ ਬਹੁਤ ਹੀ ਪਸੰਦ ਆਇਆ ਹੋਵੇਗਾ। ਕੱਲ ਫਿਰ ਤੋਂ ਹਾਜ਼ਰ ਹੋਵਾਂਗੇ ਪੰਜਾਬ ਦੇ ਕੁਝ ਅਹਿਮ ਤੇ ਭਖਦੇ ਮਸਲਿਆਂ ਦੇ ਨਾਲ। ਇਸ ਦੇ ਨਾਲ ਹੀ ਤੁਸੀਂ ਮੈਨੂੰ ਆਗਿਆ, ਧੰਨਵਾਦ।